ਕਿ ਮੀਟਰ ਜਿਹੜੇ ਨੇ 스마트 ਮੀਟਰੀਂਗ ਗਵਰਨਮੈਂਟ ਆਫਿਸਸ ਦੇ ਉੱਤੇ ਕੀਤੀ ਜਾਵੇ ਕਿਉਂਕਿ ਗਵਰਨਮੈਂਟ ਆਫਿਸਸ ਦਾ ਬਕਾਇਆ ਜਿਹੜਾ ਉਹ ਕਾਫੀ ਹੈ ਇਸ ਕਰਕੇ ਉਹਨਾਂ ਨੇ ਇਸ ਗੱਲ ਨੂੰ ਮੁੱਖ ਰੱਖ ਕੇ ਕੋਈ ਗੱਲ ਕੀਤੀ ਆ ਸੋ ਅਸੀਂ ਐਗਜ਼ਾਮਨ ਕਰਾਂਗੇ ਆਪਦੇ ਵਿਭਾਗ ਦੇ ਨਾਲ ਜਿਸ ਤਰ੍ਹਾਂ ਵੀ ਜੋ ਉਹਦੇ ਤੇ ਫੈਸਲਾ ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਸੀਂ ਵੀ ਪੰਜਾਬ ਵੱਲੋਂ ਆਪਣੇ ਜਿਹੜੇ ਕੁਝ ਪ੍ਰੋਬਲਮ ਸੀਗੀਆਂ ਉਹ ਅਸੀਂ ਰੱਖੀਆਂ ਨੇ ਖਾਸ ਤੌਰ ਤੇ ਅਸੀਂ ਇੱਕ ਡਿਮਾਂਡ ਰੱਖੀ ਸੀਗੀ ਕਿ ਸਾਡੇ ਕੋਲੇ ਆ ਦੋ ਯੂਨਿਟ ਜਿਹੜੇ ਨੇ ਹੋਰ ਆ ਜਿਹੜੇ ਰੋਪੜ ਥਰਮਲ ਪਲੰਟ ਤੇ 8800 ਮੈਗਾਵਾਟ ਤੇ ਲਗਾਏ ਜਾਣ ਸੋ ਉਹ ਵੀ ਉਹਨਾਂ ਨੇ ਸਹੀ ਜਿਹੜਾ ਪੋਜ਼ਿਟਿਵ ਰਿਸਪਾਂਸ ਦਿੱਤਾ ਇਸ ਤੋਂ ਬਾਅਦ 800 ਮੈਗਾਵਾਟ ਦਾ ਇੱਕ ਹੋਰ ਵੀ ਯੂਨਿਟ ਜਿਹੜਾ ਲਗਾਉਣ ਦੀ ਗੱਲ ਕੀਤੀ ਗਈ ਆ ਅ ਇਸ ਤੋਂ ਇਲਾਵਾ ਕੁਝ ਸਾਡੇ ਆਰਡੀਐਸਐਸ ਨਾਲ ਸੰਬੰਧਤ ਮਸਲੇ ਸੀਗੇ ਕਿ ਜੜੀ ਜਦੋਂ ਆਰਡੀਐਸਐਸ ਸਕੀਮ ਆਈ ਸੀਗੀ ਉਦੋਂ ਰੇਟ ਕੁਝ ਹੋਰ ਸੀਗੇ ਅੱਜ ਰੇਟ ਕੁਝ ਹੋਰ ਚ ਹੋ ਚੁੱਕੇ ਨੇ ਸੋ ਅਸੀਂ ਉਹਨਾਂ ਨੂੰ ਡਿਮਾਂਡ ਕੀਤੀ ਆ ਕਿ ਸਾਨੂੰ ਅੱਜ ਦੇ ਰੇਟਸ ਦੇ ਹਿਸਾਬ ਨਾਲ ਪੈਸਾ ਜਿਹੜਾ ਆ ਉਹ ਦਿੱਤਾ ਜਾਵੇ ਅੱਜ ਚੰਡੀਗੜ੍ਹ ਦੇ ਵਿੱਚ ਰੀਜਨਲ ਕਾਨਫਰੰਸ ਹੋਈ ਆ ਪਾਵਰ ਕਾਮ ਦੇ ਮਿਨਿਸਟਰਸ ਦੀ 10 ਕੁ ਸਟੇਟਸ ਦੇ ਮਿਨਿਸਟਰਸ ਅਧਿਕਾਰੀ ਜਿਹੜੇ ਇੱਥੇ ਪਹੁੰਚੇ ਸੀਗੇ ਔਰ ਬਿਜਲੀ ਮੰਤਰੀ ਭਾਰਤ ਸਰਕਾਰ ਸ਼੍ਰੀ ਮਨੋਰਥ ਕੱਟਰ ਸਾਹਿਬ ਉਹ ਆਏ ਸੀਗੇ ਔਰ ਸਾਰਿਆਂ ਦੇ ਨਾਲ ਇਸ ਰੀਸਨ ਦੇ ਵਿੱਚ ਆਪਾਂ ਕਿਵੇਂ ਬਿਜਲੀ ਦੀ ਸਪਲਾਈ ਨੂੰ ਮਜ਼ਬੂਤ ਕਰ ਸਕਦੇ ਆ ਕਿਵੇਂ ਕਿਹੜੀ ਕਿਹੜੀ ਸਟੇਟ ਦੀ ਕੀ ਕੀ ਪ੍ਰੋਬਲਮ ਆ ਕਿਵੇਂ ਵਿਜ਼ਨ ਆ ਕਿ ਹੋਰ 2034 35 ਤੱਕ ਕਿੰਨੀ ਡਿਮਾਂਡ ਵਧੇਗੀ ਉਹਨੂੰ ਕਿਵੇਂ ਪੂਰਾ ਕਰਾਂਗੇ ਸੋ ਇਹ ਸਾਰੀਆਂ ਡਿਸਕਸ਼ਨਸ ਜਿਹੜੀਆਂ ਨੇ ਹੋਈਆਂ ਨੇ ਅਸੀਂ ਵੀ ਪੰਜਾਬ ਵੱਲੋਂ ਆਪਣੇ ਜਿਹੜੇ ਕੁਝ ਪ੍ਰੋਬਲਮ ਸੀਗੀਆਂ ਉਹ ਅਸੀਂ ਰੱਖੀਆਂ ਨੇ ਖਾਸ ਤੌਰ ਤੇ ਅਸੀਂ ਇੱਕ ਡਿਮਾਂਡ ਰੱਖੀ ਸੀਗੀ ਕਿ ਸਾਡੇ ਕੋਲੇ ਦੋ ਯੂਨਿਟ ਜਿਹੜੇ ਨੇ ਹੋਰ ਜਿਹੜੇ ਰੋਪੜ ਥਰਮਲ ਪਲੰਟ ਤੇ 8 800 ਮੈਗਾਵਾਟ ਦੇ ਲਗਾਏ ਜਾਣ ਸੋ ਉਹ ਵੀ ਉਹਨਾਂ ਨੇ ਸਹੀ ਜਿਹੜਾ ਪੋਜ਼ਿਟਿਵ ਰਿਸਪਾਂਸ ਦਿੱਤਾ ਇਸ ਤੋਂ ਬਾਅਦ 800 ਮੈਗਾਵਾਟ ਦਾ ਇੱਕ ਹੋਰ ਵੀ ਯੂਨਿਟ ਜਿਹੜਾ ਲਗਾਉਣ ਦੀ ਗੱਲ ਕੀਤੀ ਗਈ ਆ ਅ ਇਸ ਤੋਂ ਇਲਾਵਾ ਕੁਝ ਸਾਡੇ ਆਰਡੀਐਸਐਸ ਨਾਲ ਸੰਬੰਧਤ ਮਸਲੇ ਸੀ ਕਿ ਕਿ ਜਿਹੜੀ ਜਦੋਂ ਆਰਡੀਐਸਐਸ ਸਕੀਮ ਆਈ ਸੀਗੀ ਉਦੋਂ ਰੇਟ ਕੁਝ ਹੋਰ ਸੀਗੇ ਅੱਜ ਰੇਟ ਕੁਝ ਹੋਰ ਚ ਹੋ ਚੁੱਕੇ ਨੇ ਸੋ ਅਸੀਂ ਉਹਨਾਂ ਨੂੰ ਡਿਮਾਂਡ ਕੀਤੀ ਆ ਕਿ ਸਾਨੂੰ ਅੱਜ ਦੇ ਰੇਟਸ ਦੇ ਹਿਸਾਬ ਨਾਲ ਪੈਸਾ ਜਿਹੜਾ ਆ ਉਹ ਦਿੱਤਾ ਜਾਵੇ ਔਰ ਇਸ ਤੋਂ ਇਲਾਵਾ ਕੋਈ ਜੜੀ ਹੈ ਕੀ ਸੀਗੀ ਸਾਡੇ ਉਹਨਾਂ ਨੇ ਸਾਨੂੰ ਮੁਬਾਰਕਬਾਦ ਵੀ ਦਿੱਤੀ ਆ ਕਿ ਅਸੀਂ ਡਿਊਰਿੰਗ ਬਲੈਕਆਊਟ ਮੜਾ ਮੈਨੇਜ ਵਧੀਆ ਕੀਤਾ ਕਿਉਂਕਿ ਬਿਜਲੀ ਦੀ ਜਨਰੇਸ਼ਨ ਐਕਦਾਮ ਵਧਾਉਣੀ ਐ ਐਕਦਾਮ ਘਟਾਉਣੀ ਕਈ ਵਾਰੀ ਸਮੱਸਿਆ ਪੈ ਜਾਂਦੀ ਆ ਸੋ ਉਹਨਾਂ ਨੇ ਪੰਜਾਬ ਨੂੰ ਇਸ ਗੱਲੋਂ ਵਧਾਈ ਵੀ ਦਿੱਤੀ ਆ ਕਿ ਬਹੁਤ ਵਧੀਆ ਮੈਨੇਜ ਕੀਤਾ ਸੀਗਾ ਇਸ ਤੋਂ ਇਲਾਵਾ ਕੋਈ ਮਸਲੇ ਸਾਈਬਰ ਸਿਕਿਉਰਿਟੀ ਦੇ ਕਿ ਜਿਹੜੇ ਸਾਡੇ ਗ੍ਰਿਡਸ ਨੇ ਉਹਨਾਂ ਦੇ ਉੱਤੇ ਕਿਤੇ ਸਾਈਬਰ ਅਟੈਕ ਨਾ ਹੋਣ ਜਿਵੇਂ ਡਿਊਰਿੰਗ ਪਿਛੇ ਜਦੋਂ ਪਾਕਿਸਤਾਨ ਦਾ ਅਟੈਕ ਹੋਇਆ ਸੀਗਾ ਸੋ ਉਹਦੇ ਬਾਰੇ ਵੀ ਕਾਫੀ ਡਿਟੇਲਡ ਗੱਲਬਾਤ ਹੋਈ ਆ ਕਿ ਅਸੀਂ ਸਾਈਬਰ ਸਿਕਿਉਰਿਟੀ ਨੂੰ ਮੁੱਖ ਰੱਖ ਕੇ ਸਾਈਬਰ ਆਡਿਟ ਕਰਾਂਗੇ ਹਰ ਇੱਕ ਗ੍ਰਿਡ ਦਾ ਕਿਸੇ ਤਰ੍ਹਾਂ ਨਾਲ ਕੋਈ ਉੱਥੇ ਲੀਕੇਜ ਨਾ ਹੋਵੇ ਜਾਂ ਕੋਈ ਉਹ ਸਾਡੇ ਕਿਸੇ ਦੁਸ਼ਮਣ ਦੇਸ਼ ਤੇ ਉਹ ਹੱਥੀਂ ਕੋਈ ਇਹੋ ਜਿਹਾ ਕੰਮ ਨਾ ਹੋ ਸਕੇ ਸੋ ਬੜੀ ਵਧੀਆ ਪੋਜ਼ਿਟਿਵ ਮਾਹੌਲ ਦੇ ਵਿੱਚ ਗੱਲ ਹੋਈ ਆ ਪਰ ਸਾਡੇ ਅਧਿਕਾਰੀ ਸਹਿਬਾਨ ਸਾਰੇ ਮੇਰੇ ਨਾਲ ਮੌਜੂਦ ਸੀਗੇ ਔਰ ਇਸ ਤੋਂ ਇਲਾਵਾ ਅਸੀਂ ਹੋਰ ਵੀ ਇੱਕ ਬੀਬੀਐਮਬੀ ਦੇ ਵਿੱਚ ਸਾਡੇ ਜਲੰਧਰ ਦੇ ਵਿੱਚ 100 100 ਐਮਪੀਏ ਦੇ ਦੋ ਟਰਾਂਸਫਾਰਮਰ ਨੇ ਉਹ ਵੀ ਅਸੀਂ ਮਤੋਂਨ ਦੀ ਗੱਲ ਕੀਤੀ ਔਰ ਵੀ ਉਹਨਾਂ ਨੇ ਪੋਜ਼ਿਟਿਵ ਰਿਸਪਾਂਸ ਦਿੱਤਾ ਹੈ ਕਿ ਅਸੀਂ ਉਹਨਾਂ ਨੂੰ 160 ਐਮਪੀਏ ਇਸ ਜਿਹੜਾ ਹੈ ਉਹ ਕਰਾਂਗੇ। ਸਿਪਲੀ ਪਹਾੜਨਾ ਜਿਹੜਾ ਅੰਡਰਗਰਾਉਂਡ ਲੋ ਪ੍ਰੋਵਾਈਡਿੰਗ ਲਈ ਵੀ ਕੋਈ ਗੱਲ ਹੋਈ ਕਿਉਂਕਿ ਕਿਆ ਜਾ ਰਹੀ ਜਾ ਰਹੀ ਨਹੀਂ ਦੇਖੋ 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 ਜਿਹੜਾ ਜਿਹੜਾ ਹੈਗਾ ਰਾਈਟ ਆਫ ਵੇ ਕਿਉਂਕਿ ਸਟਰੈਂਥਨ ਹੋ ਰਿਹਾ ਬਹੁਤ ਸਿਸਟਮ ਸਟਰੈਂਥਨ ਹੋ ਰਿਹਾ ਬਿਜਲੀ ਦਾ ਔਰ ਅਸੀਂ ਇਹ ਸੋਚ ਰਹੇ ਹਾਂ ਕਿ ਆਊਟਰ ਜਿਹੜੀ ਹੁੰਦੀ ਆ ਉਹ ਉਹਨੂੰ ਅ ਜੀਰੋ ਤੇ ਲੇਕੇ ਅੰਦਾ ਜਾਵੇ ਲੇ ਅੰਦਾ ਜਾਵੇ ਉਹਦੇ ਵਾਸਤੇ ਕੋਈ ਨਵੀਆਂ ਟ੍ਰਾਂਸਮਿਸ਼ਨ ਲਾਈਨਾਂ ਖਿੱਚਣ ਦੀ ਗੱਲ ਜਿਹੜੀ ਹੋਈ ਆ ਰਾਈਟ ਆਫ ਵੇ ਤੇ ਕੁਝ ਮਸਲੇ ਸੀਗੇ ਐਸੇ ਪੰਜਾਬ ਨਾਲ ਤਾਂ ਲਗਭਗ ਆਪਣੇ ਪੂਰੇ ਘਾਰ ਹੀ ਲਏ ਨੇ ਸੋ ਅੰਡਰਗਰਾਉਂਡ ਜਿਹੜੀ ਤੁਸੀਂ ਵਾਇਰਿੰਗ ਦੀ ਗੱਲ ਕਰ ਰਹੇ ਹੋ ਉਹਦੇ ਬਾਰੇ ਕੋਈ ਜ਼ਿਆਦਾ ਡਿਟੇਲਡ ਨਹੀਂ ਆ ਕਿਉਂਕਿ ਉਹ ਬੜਾ ਡਿਫਿਕਲਟ ਆ ਔਰ ਬੜਾ ਜ਼ਿਆਦਾ ਪੀ ਪੇਡ ਮੀਟਰ ਦੀ ਗੱਲ ਹੋ ਗਈ 150 ਦੇ ਵਿੱਚ 80 ਕਿਤਾ ਜਿਹੜੀ ਦੇਖੋ ਦੇਖੋ ਉਹਨਾਂ ਨੇ ਜ਼ਰੂਰ ਗੱਲ ਕੀਤੀ ਆ ਕਿ ਮੀਟਰ ਜਿਹੜੇ ਨੇ 스마트 ਮੀਟਰੀਂਗ ਗਵਰਨਮੈਂਟ ਆਫਿਸਸ ਦੇ ਉੱਤੇ ਕੀਤੀ ਜਾ ਕਿਉਂਕਿ ਗਵਰਨਮੈਂਟ ਆਫਿਸਸ ਦਾ ਬਕਾਇਆ ਜਿਹੜਾ ਉਹ ਕਾਫੀ ਹੈ ਇਸ ਕਰਕੇ ਉਹਨਾਂ ਨੇ ਇਸ ਗੱਲ ਨੂੰ ਮੁੱਖ ਰੱਖ ਕੇ ਕੋਈ ਗੱਲ ਕੀਤੀ ਆ ਸੋ ਅਸੀਂ ਐਗਜ਼ਾਮਨ ਕਰਾਂਗੇ ਆਪਦੇ ਵਿਪາກ ਦੇ ਨਾਲ ਜਿਸ ਤਰ੍ਹਾਂ ਵੀ ਜੋ ਉਹਦੇ ਤੇ ਫੈਸਲਾ ਆ ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ